ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਗੁੜ ਵਾਲੇ ਮਿੱਠੇ ਚੌਲ। ਤੇ ਇੱਥੇ ਇੱਕ ਕੌਲੀ ਮੈਂ ਚੌਲਾਂ ਦੀ ਲਈ ਸੀ ਤੇ ਇੱਕ ਕੌਲੀ ਆਪਾਂ ਗੁੜ ਲਈ ਸੀ, ਤੇ ਦੋਵੇਂ ਆਪਾਂ ਬਰਾਬਰ ਦੀਆਂ ਚੀਜ਼ਾਂ ਲੈਣੀਆਂ ਸੀ। ਤੇ ਹੁਣ ਆਪਾਂ ਪੈਨ ਦੇ ਵਿੱਚ ਆਪਾਂ ਗੁੜ ਨੂੰ ਪਾ ਦੇਵਾਂਗੇ। ਇੱਕ ਕੌਲੀ ਆਪਾਂ ਗੁੜ ਦੀ ਲਈ ਸੀ ਤੇ ਦੋ ਕੌਲੀਆਂ ਆਪਾਂ ਪਾਣੀ ਪਾਵਾਂਗੇ ਗੁੜ ਦੇ ਵਿੱਚ। ਦੋ ਕੌਲੀਆਂ ਪਾਣੀ ਪਾਤਾ ਸੀ। ਇੰਡਕਸ਼ਨ ਉੱਪਰ ਆਪਾਂ ਗੁੜ ਵਾਲਾ ਪਾਣੀ ਰੱਖ ਦਿੱਤਾ ਸੀ ਤੇ ਗੁੜ ਵਾਲਾ ਪਾਣੀ ਆਪਾਂ ਜ਼ਿਆਦਾ ਨਹੀਂ ਗਾ ਗਰਮ ਕਰਨਾ ਵੀ। ਪਾਣੀ ਇਸ ਤਰ੍ਹਾਂ ਜੇ ਆਪਾਂ ਜ਼ਿਆਦਾ ਗਰਮ ਕਰਾਂਗੇ ਤੇ ਇਹ ਪਾਣੀ ਸੁੱਕ ਜਾਏਗਾ, ਚੌਲਾਂ ਦੇ ਵਿੱਚ ਘੱਟ ਹੋ ਜਾਏਗਾ ਪਾਣੀ। ਤੇ ਇਹ ਬਸ ਅਸੀਂ ਗੁੜ ਨੂੰ ਪਿਘਲਾਉਣਾ ਆ। ਤੇ ਇਸ ਤਰ੍ਹਾਂ ਜਦੋਂ ਗੁੜ ਸਾਡਾ ਪਿਘਲ ਜਾਏਗਾ ਤੇ ਉਦੋਂ ਆਪਾਂ ਇਹਨੂੰ ਉੱਪਰੋਂ ਉਤਾਰ ਦੇਵਾਂਗੇ। ਗੁੜ ਨੂੰ ਅਸੀਂ ਪਿਘਲਾ ਲਿਆ ਸੀ ਤੇ ਹੁਣ ਆਪਾਂ ਇਹਨੂੰ ਨੀਚੇ ਲਾਹ ਦੇਵਾਂਗੇ। ਚੌਲਾਂ ਨੂੰ ਬਣਾ ਕੇ ਕੂਕਰ ਵਿੱਚ ਤਿਆਰ ਕਰਾਂਗੇ ਤੇ ਇੱਥੇ ਮੈਂ ਦੇਸੀ ਘਿਓ ਪਾ ਦੇਵਾਂਗੀ। ਕੜਛੀ ਕੁ ਆਪਾਂ ਦੇਸੀ ਘਿਓ ਪਾਤਾ ਸੀ ਤੇ ਇਹਨੂੰ ਆਪਾਂ ਗਰਮ ਕਰ ਲਵਾਂਗੇ। ਘਿਓ ਗਰਮ ਹੋ ਗਿਆ ਤੇ ਇੱਥੇ ਡਰਾਈ ਫਰੂਟ ਨੂੰ ਆਪਾਂ ਭੁੰਨ ਲਵਾਂਗੇ। ਇੱਥੇ ਲਈਆਂ ਸੀ ਮੈਂ ਗਿਰੀ, ਖੋਪਾ ਲੈ ਲਿਆ ਸੀ, ਇਹਨਾਂ ਨੂੰ ਆਪਾਂ ਲੰਬਾਈ 'ਚ ਕੱਟ ਲਿਆ ਸੀ। ਤੇ ਇੱਥੇ ਲਈਆਂ ਸੀ ਮੈਂ ਬਦਾਮ ਦੀਆਂ ਗਿਰੀਆਂ, ਦੋ ਹਰੀਆਂ ਲਾਚੀਆਂ, ਇਹਨਾਂ ਦੇ ਅਸੀਂ ਮੂੰਹ ਖੋਲ੍ਹ ਦਿੱਤਾ ਸੀ। ਤੇ ਇੱਥੇ ਲਏ ਮੈਂ ਕਾਜੂ ਤੇ ਇਹਨਾਂ ਨੂੰ ਆਪਾਂ ਫਰਾਈ ਕਰ ਲਵਾਂਗੇ। ਤੇ ਫਰਾਈ ਆਪਾਂ ਕਰਾਂਗੇ ਲੋ ਫਲੇਮ ਤੇ ਹੀ, ਤੇ ਇਹਨਾਂ ਨੂੰ ਆਪਾਂ ਹਾਈ ਫਲੇਮ ਤੇ ਨਹੀਂ ਫਰਾਈ ਕਰਨਾ, ਨਹੀਂ ਤੇ ਸਾਡਾ ਡਰਾਈ ਫਰੂਟ ਜਿਹੜਾ ਉਹ ਜਲ ਜਾਏਗਾ। ਤੇ ਜਦੋਂ ਵੀ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ, ਆਪਾਂ ਲੋ ਫਲੇਮ ਫਰਾਈ ਕਰ ਲਵਾਂਗੇ। ਸਿਰਫ ਆਪਾਂ 2 ਕੁ ਮਿੰਟ ਇਹਨਾਂ ਨੂੰ ਫਰਾਈ ਕਰ ਲਵਾਂਗੇ। ਇੱਕ ਚਮਚਾ ਲਈ ਸੀ ਮੈਂ ਸੌਂਫ, ਸੌਂਫ ਨੂੰ ਵੀ ਆਪਾਂ ਨਾਲ ਹੀ ਇਹਦੇ ਭੁੰਨ ਲਵਾਂਗੇ। ਡਰਾਈ ਫਰੂਟ ਨੂੰ ਅਸੀਂ ਭੁੰਨ ਲਿਆ ਸੀ ਤੇ ਹੁਣ ਇਹਦੇ ਵਿੱਚ ਗੁੜ ਵਾਲਾ ਪਾਣੀ ਅਸੀਂ ਪੁਣ ਕੇ ਪਾ ਦੇਵਾਂਗੇ। ਗੁੜ ਵਾਲਾ ਪਾਣੀ ਜਿਹੜਾ ਉਹ ਪੁਣ ਕੇ ਪਾਉਣਾ ਚਾਹੀਦਾ, ਇਹਦੇ ਵਿੱਚ ਕਚਰਾ ਹੁੰਦਾ ਗੁੜ ਵਿੱਚ। ਆਹ ਤੁਸੀਂ ਦੇਖ ਸਕਦੇ ਹੋ ਜੋ ਨਿੱਕਾ ਨਿੱਕਾ ਛੋਟਾ ਛੋਟਾ ਕਚਰਾ ਗੁੜ ਦਾ ਹੁੰਦਾ। ਤੇ ਆਪਾਂ ਜਦੋਂ ਵੀ ਗੁੜ ਪਾਉਣਾ, ਅਸੀਂ ਪੁਣ ਕੇ ਹੀ ਪਾਵਾਂਗੇ। ਤੇ ਹੁਣ ਅਸੀਂ ਨਾਲ ਹੀ ਇਹਦੇ ਚੌਲ ਪਾ ਦੇਵਾਂਗੇ। ਚੌਲਾਂ ਨੂੰ ਮੈਂ ਹੁਣੇ ਧੋਤਾ ਸੀ।
ਚੌਲ ਪਾ ਕੇ ਮਿਕਸ ਕਰ ਦੇਵਾਂਗੇ। ਤੇ ਹੁਣ ਅਸੀਂ ਇਹਨੂੰ 2 ਮਿੰਟ ਵਾਸਤੇ ਹਾਈ ਫਲੇਮ ਤੇ ਕਰ ਦੇਵਾਂਗੇ। ਇੱਕ ਉਬਾਲਾ ਆ ਜਾਏਗਾ ਤੇ ਫਿਰ ਅਸੀਂ ਇਹਨੂੰ ਕੂਕਰ ਦੇ ਢੱਕਣ ਨੂੰ ਲਾ ਦੇਵਾਂਗੇ। ਪਾਣੀ ਨੂੰ ਉਬਾਲਾ ਆ ਗਿਆ ਸੀ ਤੇ ਹੁਣ ਅਸੀਂ ਕੂਕਰ ਦਾ ਢੱਕਣ ਲਾ ਦੇਵਾਂਗੇ। ਤੇ ਚੌਲਾਂ ਨੂੰ ਆਪਾਂ ਤਿੰਨ ਵਿਸਲਾਂ ਦਵਾ ਦੇਵਾਂਗੇ। ਤੇ ਉਸ ਤੋਂ ਬਾਅਦ ਤਿੰਨ ਵਿਸਲਾਂ ਜਦੋਂ ਆ ਜਾਣਗੇ, ਫਿਰ ਆਪਾਂ ਇਹਨਾਂ ਨੂੰ ਬੰਦ ਕਰ ਦੇਵਾਂਗੇ ਤੇ 10 ਤੋਂ 15 ਮਿੰਟ ਉੱਪਰ ਹੀ ਕੂਕਰ ਬੰਦ 'ਚ ਰੱਖ ਛੱਡਾਂਗੇ ਚੌਲਾਂ ਨੂੰ। ਤਿੰਨ ਵਿਸਲਾਂ ਆ ਕੇ ਤੇ ਆਪਾਂ ਇੰਡਕਸ਼ਨ ਨੂੰ ਬੰਦ ਕਰਤਾ ਸੀ ਤੇ ਸਟੀਮ ਵੀ ਨਿਕਲ ਗਈ ਤੇ ਕੂਕਰ ਨੂੰ ਆਪਾਂ ਖੋਲ੍ਹ ਦੇਵਾਂਗੇ। ਤੇ ਚੌਲ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਚੌਲ ਬਣ ਕੇ ਰੈਡੀ ਹੋ ਗਏ। ਚੌਲਾਂ ਨੂੰ ਆਪਾਂ ਹੁਣ ਸਾਰਿਆਂ ਨੂੰ ਮਿਕਸ ਕਰ ਦੇਵਾਂਗੇ। ਬਹੁਤ ਵਧੀਆ ਚੌਲ ਬਣ ਗਏ ਆਪਣੇ। ਚੌਲਾਂ ਨੂੰ ਅਸੀਂ ਪਲੇਟ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਚੌਲ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਲਾਜਵਾਬ ਚੌਲ ਬਣ ਕੇ ਰੈਡੀ ਹੋ ਗਏ ਆ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।